ਲੰਘੀ ਜਾਓ ਜੀ ਫਿਰ, ਸਰੋਪਾ ਲੈ ਕੇ ਲੰਘੀ ਜਾਓ ਭਾਈ।
ਬੋਲੇ ਸਤਿ ਸ੍ਰੀ
ਸਤਿ ਸ੍ਰੀ ਅਕਾਲ। ਬੀਬੀ ਸਤਨਾਮ ਕੌਰ ਜੀ ਵੀ ਆ ਜਾਣ, ਪ੍ਰਿਥੀਪਾਲ ਸਿੰਘ ਜੀ ਆਬਜ਼ਰਵਰ ਸਾਹਿਬ, ਉਹ ਵੀ ਆ ਜਾਣ, ਮਸੀਗੜ ਸਾਹਿਬ, ਬੀਬੀ ਅੰਜਮ ਅਫਤਾਬ ਜੀ, ਜਸਵੰਤ ਸਿੰਘ ਚੀਮਾ ਸਾਹਿਬ, ਪ੍ਰਗਟ ਸਿੰਘ ਜੀ ਜੱਲੂਪੁਰ ਸਾਹਿਬ, ਉਹ ਕਿਰਪਾ ਕਰਕੇ ਆ ਜਾਣ ਜ਼ਰੂਰ, ਪਿੱਛੇ ਬੈਠੇ ਨੇ। ਪ੍ਰਗਟ ਸਿੰਘ ਜੀ ਮੱਖੂ ਸਾਹਿਬ, ਉਹ ਵੀ ਆ ਜਾਣ, ਜਸਵਿੰਦਰ ਸਿੰਘ ਜੀ ਫੱਲੇਵਾਲ, ਉਹ ਵੀ ਆ ਜਾਣ, ਬੀਬੀ ਸਾਜੀਆ ਜੀ, ਉਹ ਵੀ ਸਟੇਜ ਤੇ ਆ ਜਾਣ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਬਾਬਾ ਦਲਜੀਤ ਸਿੰਘ ਜੀ ਸੋਢੀ ਸਾਹਿਬ ਜੋ ਆਬਜ਼ਰਵਰ ਨੇ ਸਾਡੇ ਰੋਪੜ ਤੋਂ ਸਤਿਕਾਰਯੋਗ, ਉਹ ਵੀ ਆ ਜਾਣ। ਲਓ ਜੀ। ਹਰਵੀਰ ਸਿੰਘ ਜੀ ਸਰਪੰਚ ਬਲਾਕ ਸ਼ੇਰਪੁਰ ਤੋਂ, ਉਹ ਵੀ ਆ ਜਾਣ ਆਪਣੀ ਟੀਮ ਤੋਂ, ਉਹ ਵੀ ਆ ਜਾਣ ਸਰਪੰਚ ਸਾਹਿਬ। ਪ੍ਰਿਤਪਾਲ ਸਿੰਘ ਅੰਮ੍ਰਿਤਸਰ ਸਾਹਿਬ ਤੋਂ, ਨਵਾਦਾ ਸਾਹਿਬ, ਉਹ ਵੀ ਆ ਜਾਓ। ਬਾਜਵਾ ਸਾਹਿਬ, ਤੁਸੀਂ ਆ ਜਾਓ। ਛੀਨਾ ਸਾਹਿਬ, ਭਾਨ ਸਿੰਘ ਜੀ, ਅਰਜੀਤ ਕੌਰ ਲਵਲੀ ਜੀ, ਇੰਦਰਜੀਤ ਸਿੰਘ ਜੀ ਐਡਵੋਕੇਟ ਸਾਹਿਬ, ਉਹ ਬੀਬੀ ਸਾਜੀਆ ਜੀ, ਅਕਾਲੀ ਦਲ ਵਾਰਸ ਪੰਜਾਬ ਦੇ।
ਬੋਲੇ।
ਆਹ ਸਰੋਪੇ ਫੜਾਈ ਜਾਓ ਵੀ ਜਲਦੀ ਜਲਦੀ, ਕੋਈ ਬੰਦਾ ਸਰੋਪੇ ਤੋਂ ਰਹਿ ਨਾ ਜਾਵੇ ਕਿਰਪਾ ਕਰਕੇ। ਝਨੇੜੀ ਸੁਖਵਿੰਦਰ ਸਿੰਘ ਜੀ, ਉਹ ਵੀ ਆ ਜਾਓ। ਗੱਗੀ ਜੀ ਝਨੇੜੀ ਸਾਹਿਬ, ਉਹ ਵੀ ਆ ਜਾਓ। ਮਨਿੰਦਰ ਸਿੰਘ ਮੁਬਾਰਕਪੁਰ ਚੁੰਗਾ ਸਾਹਿਬ ਤੋਂ, ਉਹ ਵੀ ਆ ਜਾਓ।
ਹੈਲੋ ਰਜਿੰਦਰ
ਬਸਿੰਗੜ ਸਾਹਿਬ, ਆ ਫੜੋ। ਮਨਿੰਦਰ ਆ ਜਾ, ਮਨਿੰਦਰ ਦੇ ਨਾਲ ਮੁੰਡਾ ਬੈਠਾ, ਤੂੰ ਵੀ ਆ ਜਾ ਇੱਕ। ਆਇਆ ਪੁੱਤ।
ਬੋਲੇ ਸਤਿ ਸ੍ਰੀ ਅਕਾਲ।
ਆਓ ਚੀਮਾ ਸਾਹਿਬ ਜੀ।
ਬੋਲੇ।
ਪੂਰਨ ਸਿੰਘ ਜੀ ਖੰਡੇਵਾਲ, ਆ ਜਾਓ ਤੁਸੀਂ ਵੀ।
ਆ ਫੜਿਓ ਇੱਕ ਮਿੰਟ, ਫੜਿਓ ਇੱਕ ਮਿੰਟ।
ਅਮਨਦੀਪ ਸਿੰਘ ਜੀ, ਉਹ ਵੀ ਆ ਜਾਓ। ਕੁਲਦੀਪ ਸਿੰਘ ਜੀ ਸੰਧੂ ਸਾਹਿਬ, ਉਹ ਵੀ ਆ ਜਾਓ। ਐਡਵੋਕੇਟ ਇੰਦਰਜੀਤ ਸਿੰਘ ਜੀ।
ਬੋਲੇ ਸਤਿ ਸ੍ਰੀ ਅਕਾਲ।
ਬੁੱਧ ਸਿੰਘ ਮਦਨੀਪੁਰ, ਉਹ ਵੀ ਆ ਜਾਣ, ਕੋਈ ਬੰਦਾ ਵੀ ਰਹਿ ਨਾ ਜਾਵੇ। ਸਲਾਣਾ ਸਾਹਿਬ, ਤੁਸੀਂ ਵੀ ਆ ਜਾਓ। ਭੋਲੀਆ ਸਾਹਿਬ, ਰਾਜਵੀਰ ਸਿੰਘ ਜੀ ਜਵੰਦਾ ਸਾਹਿਬ, ਤੁਸੀਂ ਵੀ ਆ ਜਾਓ।
ਆ ਦਿਓ ਸਰ।
ਭੁਪਿੰਦਰ ਸਿੰਘ ਜੀ ਧੂਰੀ ਤੋਂ।
ਬੋਲੇ ਸਤਿ ਸ੍ਰੀ ਅਕਾਲ।
ਜਸਕਰਨ ਸਿੰਘ ਬੇਟਾ।
ਹਾਂ।
ਆ ਗਿਆ, ਪਾਤਾ, ਪਾਤਾ, ਪਾਤਾ ਜੀ, ਪਾਤਾ। ਆ ਫੜ, ਫੜਵਾਈ ਜਾਓ ਜੀ, ਤੁਸੀਂ ਫੜੋ। ਪਾਤਾ, ਪਾਤਾ ਜੀ।
ਬੋਲੇ ਸੋ ਨਿਹਾਲ।
ਬੀਬੀ ਸਾਜੀਆ ਜੀ, ਉਹ ਵੀ ਆ ਜਾਣ। ਬੀਬੀਆਂ ਰਹਿ ਨਾ ਜਾਣ ਕੋਈ ਵੀ ਬੀਬੀ। ਕਿਰਪਾ ਕਰਕੇ ਸਰਬੱਤ ਸੰਗਤ ਦੇ ਚਰਨਾਂ ਵਿੱਚ ਦੁਬਾਰਾ ਫੇਰ ਬੇਨਤੀ ਕੀਤੀ ਹੈ, ਲੰਗਰ ਛਕੇ ਤੋਂ ਬਿਨਾਂ ਕੋਈ ਨਾ ਜਾਵੇ। ਲੰਗਰ ਸਭ ਨੇ ਛਕ ਕੇ ਜਾਣਾ। ਤੇ 5-10 ਮਿੰਟ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋਣੀ ਹੈ।
ਬੋਲੇ ਸੋ ਨਿਹਾਲ।
ਚਾਚਾ ਪ੍ਰਗਟ ਸਿੰਘ ਜੀ ਜਿੱਲੂਪੁਰ ਸਾਹਿਬ। ਹਰਿੰਦਰ ਸਿੰਘ ਜੀ malerkotla ਤੋਂ, ਹਰਿੰਦਰ ਸਿੰਘ ਜੀ।
ਬੋਲੇ ਸੋ ਨਿਹਾਲ।
ਆ ਮੁੰਡੇ ਨੂੰ ਸਰੋਪਾ ਪਾਓ, ਆ ਮੁੰਡੇ ਨੂੰ ਪਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਢਢੋਕਾ ਸਾਹਿਬ, ਤੁਸੀਂ ਵੀ ਆ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੱਗੀ ਝਨੇੜੀ ਆ ਜਾਓ, ਨਵਾਦਾ ਸਾਹਿਬ ਤੁਸੀਂ ਵੀ ਆ ਜਾਓ। ਇੱਕ ਮਿੰਟ। ਗੁਲਕਰਨ ਸਿੰਘ ਜੀ ਆ ਜਾਓ। ਪ੍ਰਗਟ ਸਿੰਘ ਸਲੇਮਪੁਰ ਜੀ ਆ ਜਾਓ ਤੁਸੀਂ ਵੀ, ਪ੍ਰਗਟ ਸਿੰਘ ਜੀ ਸਲੇਮਪੁਰ ਸਾਹਿਬ, ਡਾਕਟਰ ਸਾਹਿਬ ਤੁਸੀਂ ਵੀ ਆ ਜਾਓ।
ਬੋਲੇ ਸੋ ਨਿਹਾਲ।
ਜਸਪ੍ਰੀਤ ਝਨੇੜੀ, ਜਸਪ੍ਰੀਤ ਝਨੇੜੀ ਜੱਸੂ ਆਏ ਵੀਰੇ। ਸ਼ੋਕਰਾਂ ਤੋਂ ਜਿਹੜੇ ਵੀ ਮੇਰੇ ਵੀਰ ਆਏ ਨੇ, ਫੌਜੀ ਸਾਹਿਬ ਦੇ ਨਾਲ ਆਏ ਨੇ, ਉਹ ਵੀ ਆ ਜਾਣ ਸ਼ੋਕਰਾਂ ਤੋਂ।
ਬੋਲੇ ਸੋ ਨਿਹਾਲ।
ਗੁਰਜੰਟ ਸਿੰਘ ਗੰਡੇਵਾਲ, ਗੁਰਜੰਟ ਸਿੰਘ ਗੰਡੇਵਾਲ, ਉਹ ਵੀ ਆ ਜਾਓ ਸਟੇਜ ਤੇ।
ਲੱਗੀ ਹੋਣੀ ਹੈ ਕਿਸੇ ਦੀ।
ਬਾਬਾ ਸੰਦੀਪ ਸਿੰਘ ਜੀ, ਉਹ ਵੀ ਸਟੇਜ ਤੇ ਆ ਜਾਣ, ਆਪਣਾ ਸਰੋਪਾ ਭੇਟ ਕਰਨ ਉਹਨਾਂ ਨੂੰ। ਮੋਰਾਂਵਾਲੀ ਤੋਂ ਜਿੰਨੀ ਵੀ ਸੰਗਤ ਆਈ ਹੈ, ਮੋਰਾਂਵਾਲੀ ਤੋਂ, ਮੋਰਾਂਵਾਲੀ ਤੋਂ ਜਿੰਨੀ ਵੀ ਸੰਗਤ ਆਈ ਹੈ, ਉਹ ਵੀ ਸਟੇਜ ਤੇ ਆ ਜਾਓ।
ਆਜੋ ਬਾਬਾ ਜੀ, ਆਜੋ, ਆਜੋ, ਆਜੋ। ਸਾਰੀ ਸੰਗਤ ਆਜੋ, ਮੋਰਾਂਵਾਲੀ ਵਾਲੀ ਆਜੋ। ਬੀਬੀ, ਬੇਨਤੀ ਕਰਦੇ ਕਿ ਬੀਬੀ ਰੁਖਸਾਨਾ ਜੀ, ਉਹ ਵੀ ਸਟੇਜ ਤੇ ਆ ਜਾਣ। ਬੀਬੀ ਰੁਖਸਾਨਾ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਰੁਖਸਾਨਾ ਚੌਹਾਨ ਜੀ। ਬੀਬੀ ਨਾਸਰਾ ਜੀ ਜੋ MC ਨੇ, ਉਹ ਵੀ ਆ ਜਾਣ।
ਜਸਵਿੰਦਰ ਸਿੰਘ ਜੀ ਡਰੌਲੀ ਸਾਹਿਬ ਅਬਜ਼ਰਵਰ ਜੋ malerkotla ਦੇ। ਨਹੀਂ ਨਹੀਂ, ਆਓ ਜੀ, ਆਓ ਜੀ, ਡਰੌਲੀ ਸਾਹਿਬ ਆ ਜਾਓ।
ਬੋਲੇ ਸਿਆਲ।
ਆਜੋ, ਆਜੋ ਡਰੌਲੀ ਸਾਹਿਬ। ਡਰੌਲੀ ਸਾਹਿਬ ਆਓ ਕਰਾਂ। ਇਹ ਸਾਡੇ malerkotla ਤੋਂ ਅਬਜ਼ਰਵਰ ਨੇ ਡਰੌਲੀ ਸਾਹਿਬ। ਰੁਪਾਲੋ ਸਾਹਿਬ ਅਬਜ਼ਰਵਰ ਹੋਵੇ ਜੀ।
ਬੋਲੇ
ਡਰੌਲੀ ਸਾਹਿਬ ਦੇ ਦੁਬਾਰਾ ਪਾ ਦਿਓ ਜੀ, ਸਾਨੂੰ ਨਹੀਂ ਦੇਖਿਆ ਹੈਗਾ, ਸਾਨੂੰ ਦੇਖਿਆ ਨਹੀਂ ਹੈਗਾ ਅਸਲ।
ਬੋਲੇ ਸਿਆਲ।
ਰੁਪਾਲੋ ਸਾਹਿਬ ਆ ਜਾਓ।
ਜਸਪ੍ਰੀਤ ਆ ਜਾਓ।
ਅਜ਼ਹਰ ਖਾਨ ਢੱਡੇਵਾਲਾ ਤੋਂ।
ਬਾਪੂ ਜੀ ਇੱਧਰ ਆਏ ਜਸਪ੍ਰੀਤ। ਬਹਿ ਜਾਓ ਨਾਲ, ਬਹਿ ਜਾਓ, ਬਹਿ ਜਾਓ ਨਾਲ।
ਹਰਵਿੰਦਰ ਸਿੰਘ ਜੀ, ਤੁਸੀਂ ਵੀ ਆ ਜਾਓ। ਜਸਵਿੰਦਰ ਸਿੰਘ ਆ ਜਾਓ, ਆ ਜਾਓ। ਇਹਦਾ ਮਾਨ ਸਾਨ ਆ ਜਾਓ, ਭੱਜਿਓ ਸਾਰੇ ਜਣਾ। ਗੁਰਪ੍ਰੀਤ ਸਿੰਘ ਜੀ ਬਾਰਨ ਸਾਹਿਬ, ਤੁਸੀਂ ਵੀ ਆ ਜਾਓ।
ਸਿਆਲ।
ਜਗਦੀਪ ਸਿੰਘ ਬਾਰਨ, ਉਹ ਵੀ ਆ ਜਾਓ। ਇਹ ਕੀ ਆ? ਕੌਣ? ਸਫੀਆ ਪ੍ਰਵੀਨ ਜੀ, ਸਫੀਆ ਪ੍ਰਵੀਨ ਜੀ ਆ ਜਾਓ। ਸਫੀਆ ਪ੍ਰਵੀਨ ਜੀ ਆ ਜਾਓ। ਚਲੋ ਬੈਠੋ।
ਬੋਲੇ ਸਿਆਲ।
ਬਾਬਾ ਜੱਟੂ ਜੀ ਆ ਜਾਓ, ਮੋਰਾਵਾਲੀ ਤੋਂ ਆ ਜਾਓ, ਆ ਜਾਓ।
ਬੋਲੇ ਸਿਆਲ।
ਇੱਕ ਮੁਸਤਾਕ ਜੀ, ਮਸੋ ਸਾਹਿਬ, ਹਰਵਿੰਦਰ ਜੀ, ਉਹਨਾਂ ਦੇ ਨਾਲ ਮੇਰਾ ਬ੍ਰਦਰ ਆਇਆ ਹੋਇਆ, ਦੇਖੋ ਮੈਂ ਮੋਬਾਈਲ ਦੇਖੀ ਜਾ ਰਿਹਾ ਹੈ ਮੇਰਾ। ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ, ਆ ਜਾਓ। ਤੇ ਮੈਂ ਹੁਣ ਬੜੇ ਹੀ ਆਦਰ ਦੇ ਨਾਲ, ਸਨਮਾਨ ਦੇ ਨਾਲ, ਜਿਹੜੇ ਮੈਨੂੰ ਇਸ ਪਾਰਟੀ ਦੇ ਵਿੱਚ ਸਰਦਾਰ ਕਾਹਨ ਸਿੰਘ ਵਾਲਾ ਜੀ ਦੇ ਕਹੇ ਤੇ ਇਸ ਪਾਰਟੀ 'ਚ ਲੈ ਕੇ ਆਏ ਨੇ, ਉਹਨਾਂ ਦਾ ਨਾਮ ਹੈ ਬਲਜਿੰਦਰ ਸਿੰਘ ਲਸੋਈ ਸਾਹਿਬ। ਹੁਣ ਬਲਜਿੰਦਰ ਸਿੰਘ ਲਸੋਈ ਸਾਹਿਬ ਦੇ ਸਨਮਾਨ ਹੋਏਗਾ ਜੀ। ਵਾਲੇਕੁਮ ਅਸਲਾਮ। ਆ ਜਾਓ।
ਬੋਲੇ ਸਿਆਲ।
ਆ ਜਾਓ। ਲਸੋਈ ਸਾਹਿਬ ਅੱਗੇ, ਇੱਧਰ ਆਪਣੇ ਮੁਸ਼ਤਾਕ ਜੀ ਆ ਗਏ। ਅੱਛਾ, ਹੁਣ ਨਹੀਂ, ਠੀਕ ਹੈ।
ਬੋਲੇ ਸਿਆਲ।
ਇਹ ਮੇਰੇ ਵੀਰ ਮੁਸਤਾਕ ਜੀ ਨੇ,
ਬੋਲੇ ਸਤਿ ਸ੍ਰੀ ਅਕਾਲ।
ਇਹ ਵੀ ਸਾਡੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋ ਰਹੇ ਨੇ। ਅੱਜ ਮਾਸ਼ਾਅੱਲਾ ਖੁਸ਼ੀ ਹੋ ਰਹੀ ਹੈ। ਇੱਕ ਜਿਨ੍ਹਾਂ ਨੇ ਸਰੋਪੇ ਪਾ ਲਿੱਤੇ ਮੇਰਾ ਵੀਰ, ਉਹ ਸਾਰੇ ਫੋਟੋ ਖਿਚਾ ਕੇ ਜਾਣਗੇ ਇਕੱਠੇ ਗਰੁੱਪ ਦੀ, ਮੇਰੀ ਇਹ ਬੇਨਤੀ ਹੈ। ਹੁਣ ਮੈਂ ਇੱਕ ਸੰਸਥਾ ਦੀ ਤਰਫ ਤੋਂ, ਸਾਂਝੀ ਸੰਸਥਾ ਦੀ ਤਰਫ ਤੋਂ ਫੌਜੀ ਸ਼ੋਕਰਾ ਜੀ ਦਾ ਵੀ ਧੰਨਵਾਦ ਕਰਦਾ, ਉਹ ਵੀ ਆਉਣ ਸਮਾਜ ਸੇਵਕ।
ਹਾਂਜੀ, ਸਾਹਮਣੇ ਦੇਖਣਾ ਜੀ, ਸਾਹਮਣੇ ਦੇਖਣਾ ਜੀ।
ਅੱਛਾ, ਮੈਂ ਇਸ ਤੋਂ ਇੱਕ ਹੋਰ ਬੇਨਤੀ ਕਰਦਾ, ਚਲੋ ਲੰਗਰ ਚੱਲ ਰਿਹਾ ਹੈ ਤੇ ਉਹਨੇ ਟਾਈਮ ਤੱਕ ਜਿਹੜੀ ਆਪਣੀ ਸੀਨੀਅਰ ਲੀਡਰਸ਼ਿਪ ਹੈ, ਉਹ ਪ੍ਰੈਸ ਵਾਲਿਆਂ ਦਾ ਅੰਦਰੋਂ ਸੁਨੇਹਾ ਆਇਆ ਹੈ, ਕਿਉਂਕਿ ਪ੍ਰੈਸ ਵਾਲੇ ਇੰਤਜ਼ਾਰ ਕਰ ਰਹੇ ਹਨ। ਮੈਂ ਬਾਪੂ ਜੀ ਨੂੰ ਵੀ ਬੇਨਤੀ ਕਰਾਂਗਾ ਤੇ ਸਾਰੀ ਲੀਡਰਸ਼ਿਪ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਹੋਣਾ ਦਾ, ਸੋਢੀ ਸਾਹਿਬ ਆਏ ਹੋਏ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਰਪਾਲੋ ਸਾਹਿਬ ਆਏ ਹੋਏ ਨੇ, ਮਨਿੰਦਰ ਸਿੰਘ ਜੀ ਉਹ ਵੀ ਨਾਲ ਆ ਜਾਣ। ਹਾਂਜੀ, ਆਪਣੇ ਸ਼ੋਕਰਾ ਜੀ ਤੋਂ ਫੌਜੀ ਸਾਹਿਬ, ਇਹਨਾਂ ਦਾ ਵੀ ਅਸੀਂ ਸਨਮਾਨ ਕਰ ਰਹੇ ਹਾਂ।
ਸਾਰੇ ਖੜ ਜਾਓ। ਹਾਂਜੀ,
ਹੁਣ ਮੈਂ ਬੇਨਤੀ ਕਰਾਂਗਾ ਕਿ ਸਰੋਪਿਆਂ ਵਾਲੇ ਜਰਾ ਸਾਹਮਣੇ ਆ ਜਾਣ। ਧੰਨਵਾਦ।
ਹੋ ਜਾਓ, ਹੋ ਜਾਓ, ਨਾਲ ਨੂੰ, ਨਾਲ ਨੂੰ ਹੋ ਜਾਓ ਜੀ, ਨਾਲ ਨੂੰ ਹੋ ਜਾਓ, ਨਾਲ।
ਸਾਰੇ ਆ ਜਾਓ ਵੀ, ਆ ਜਾਓ,
ਆ ਜਾਓ ਜੀ।
ਕਰਦੇ ਉਹਨੂੰ ਮੈਂ ਸਾਰੇ
ਸਾਰੇ ਮੇਰੇ ਵੀਰ, ਜਿੰਨੇ ਵੀ ਸਰੋਪੇ ਵਾਲੇ ਵੀਰ ਨੇ, ਸਾਰੇ ਆ ਜਾਓ, ਇੱਕ ਫੋਟੋ ਕਰਨੀ ਹੈ, ਯਾਦਗਾਰੀ ਤਸਵੀਰ ਕਰਨੀ ਹੈ, ਸਾਰੇ ਆ ਜਾਓ ਮੇਰੇ ਵੀਰ।
ਫੋਟੋ ਇੱਥੇ ਵੀ ਨਹੀਂ ਆ ਰਹੀ ਹੈ। ਪਿੱਛੇ ਆਉਣਾ ਪੈਣਾ।
ਅਕਾਲੀ ਦਲ ਵਾਰਸ ਪੰਜਾਬ ਦੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅਕਾਲੀ ਦਲ ਵਾਰਸ ਪੰਜਾਬ ਦੇ, ਬਾਪੂ ਤਰਸੇਮ ਸਿੰਘ।
ਬੋਲੇ ਬੋਲੇ ਸਤਿ ਸ੍ਰੀ ਅਕਾਲ।
ਆ ਬਾਪੂ ਜੀ ਦਾ ਬੋਲੇ।